ਹਾਂਜੀ ਪੰਜਾਬੀ ਵੀਰੋ, ਦੇਖ ਲਓ, ਸਾਡੇ ਪੰਜਾਬ ਨਾਲ, ਪੰਜਾਬੀ ਨਾਲ ਭਈਏ ਤਰੱਕੀ ਕਰਦੇ ਜਾ ਰਹੇ ਨੇ। ਤੁਹਾਡੇ ਨਾਲ ਵੀਡੀਓ ਤੁਸੀਂ ਵੇਖਿਓ, ਇੱਕ ਪ੍ਰਵਾਸੀ ਵੀਰ ਹੈ, ਇੱਕ ਨਗਰ ਪਿੰਡ ਦੀ, ਪੰਜਾਬ ਦੇ ਪਿੰਡ ਦੀ ਇਹ ਵੀਡੀਓ ਹੈ ਤੇ ਸਰਪੰਚੀ ਦੇ ਕਾਗਜ਼ ਜਿਹੜੇ ਨੇ ਉਹ ਭਰਨ ਜਾ ਰਹੇ ਹੈ। ਹੱਥ ਵਿੱਚ ਉਹਨੇ ਕਾਗਜ਼ ਫੜੇ ਹੋਏ ਨੇ ਤੇ ਤੁਸੀਂ ਵੇਖਿਓ ਤੇ ਦੇਖੋ, ਉਹਦੇ ਬੱਚੇ ਵੀ ਡਾਕਟਰ ਇੱਕ ਕਰ ਰਹੇ ਆ, ਚਾਲੀ ਸਾਲ ਤੋਂ ਪੰਜਾਬ 'ਚ ਰਹਿ ਰਹੇ ਆ ਤੇ ਅੱਜ ਉਹ ਪੰਜਾਬ ਦਾ ਵਿਕਾਸ ਕਰਨ ਦੀਆਂ ਗੱਲਾਂ ਕਰ ਰਹੇ ਆ ਤੇ ਆਪਣੇ ਨਾਲ ਕਿਤੇ ਅੱਗੇ ਜਾ ਰਹੇ ਤੇ ਹਾਲਾਤ ਨੇ ਅੱਗੇ ਕੀ ਹਾਲਾਤ ਬਣਨੇ ਨੇ, ਤੇ ਵੀਡੀਓ ਦੇਖ ਕੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਸ਼ੇਅਰ ਜ਼ਰੂਰ ਕਰ ਦਿਓ, ਦੇਖੀ ਜਾਓ ਵੀਡੀਓ ਐਂਡ ਤੱਕ, ਸੁਣੋ ਇਹਦੇ ਵੀਰ ਦੇ ਵਿਚਾਰ ਵੀ ਸੁਣੋ ਤੇ ਦੇਖੋ ਪੰਜਾਬ ਦੇ ਹਾਲਾਤ ਕੀ ਬਣਨੇ ਨੇ ਹੁਣ। ਸਾਡੇ ਪੰਜਾਬ ਦੇ ਵਿੱਚ ਰਾਜ ਜਿਹੜਾ ਹੁਣ ਪ੍ਰਵਾਸੀਆਂ ਨੇ ਕਰਨਾ।
ਇੱਥੇ ਕਿੰਨਾ ਟਾਈਮ ਹੋ ਗਿਆ ਰਹਿੰਦੇ ਨੂੰ?
ਇੱਥੇ ਚਾਲੀ ਸਾਲ ਹੋ ਗਏ ਮੈਨੂੰ।
ਚਾਲੀ ਸਾਲ ਹੋ ਗਿਆ।
ਹਾਂਜੀ।
ਚਾਰ ਬੱਚੇ ਤੇਰੇ?
ਚਾਰ ਬੱਚੇ ਆ। ਇੱਥੇ ਪੜ੍ਹ ਕੇ ਗਿਆ ਹੈਗਾ ਜੀਰੇ ਸ਼ਹਿਰ ਚ, ਆਪਣਾ ਕੰਨਿਆ ਸਕੂਲ ਚ ਕੁੜੀ ਪੜ੍ਹਿਆ ਹੈਗਾ, ਤਾਂ ਮੁੰਡਾ ਬਾਬਾ ਦੁਈ ਚੰਦ ਕਾਲਜ ਚ ਪੜ੍ਹਿਆ, ਫਿਰ ਵਕੀਲਾਂ ਵਾਲੇ ਸਕੂਲ ਚ ਦਸਵੀਂ ਕੀਤਾ ਹੈਗਾ।
ਹੂੰ।
ਹਾਂਜੀ।
ਹੁਣ ਮੁੰਡਾ ਕਿੱਥੇ ਆ?
ਹੁਣ ਮੁੰਡਾ ਦਿੱਲੀ ਹੈਗਾ, ਡਾਕਟਰੀ ਹਸਪਤਾਲ ਚ।
ਦੂਜੇ ਬੱਚੇ?
ਹੁਣ ਤੇਰੇ ਸਰਪੰਚ ਦੇ ਕਾਗਜ਼ ਨਹੀਂ ਭਰਨ ਦਿੱਤੇ?
ਦੂਜੇ ਬੱਚੇ ਹੈਗਾ ਆਪਣਾ ਇੱਥੇ ਹੀ ਪੜ੍ਹਦਾ, ਦੋ ਕੁੜੀ ਹੈ, ਇੱਕ ਕੁੜੀ ਪੜ੍ਹਦਾ, ਇੱਕ ਮੁੰਡਾ ਪੜ੍ਹਦਾ। ਇੱਕ ਕੁੜੀ ਪੜ੍ਹਦਾ ਵਕੀਲੇ ਵਾਲੇ, ਤਾਂ ਮੁੰਡਾ ਪੜ੍ਹਦਾ ਆਪਣਾ ਬਰਨਾਲਾ ਪਿੰਡ ਚ। ਹਾਂ ਜੀ।
ਤੇ ਕਿਹੜੇ ਪਿੰਡ ਦੇ ਕਾਗਜ਼ ਭਰਨ ਲੱਗਾ ਤੂੰ ਸਰਪੰਚੀ ਦੇ?
ਨਿੱਕੇ ਮਈਆਂ ਵਾਲੇ ਖੁਰਦਾ।
ਨਿੱਕੇ ਮਈਆਂ ਵਾਲੇ ਖੁਰਦ ਤੋਂ?
ਹਾਂ ਜੀ।
ਠੀਕ ਹੈ।
ਹਾਂ ਜੀ।
ਸਰਪੰਚ ਬਣਨਾ ਚਾਹੁੰਦਾ?
ਹਾਂ ਜੀ, ਮੈਂ ਵਿਕਾਸ ਕਰਨਾ। ਸਾਡੇ ਨੇ ਤਾਂ ਜੇਬ ਭਰ ਲਿਆ, ਮੈਂ ਜੇਬ ਨਹੀਂ ਭਰਨਾ, ਮੈਂ ਆਪਦੇ ਨੋਸ਼ਨ ਨਾ ਕਰਨਾ।
ਕੀ ਵਿਕਾਸ ਕਰੇਗਾ ਤੂੰ?
ਮੈਂ ਵਿਕਾਸ ਜਿਹੜੇ ਜਿਹੜੇ ਬਾਕੀ ਹੈਗਾ ਕੰਮਾਂ, ਉਹ ਵਿਕਾਸ ਕਰਨਾ। ਬਾਬੇ ਦੂਈ ਚੰਦ ਵਾਲੇ ਜਿਹੜੇ ਕੱਚਾ ਰੋਡ ਹੈਗਾ, ਉਹ ਜਿੱਥੋਂ ਮਰਜ਼ੀ ਮੈਂ ਲੜ ਕੇ ਤਾਂ ਚਾਹੇ ਫੰਡ ਆਊਗਾ, ਫੰਡ 'ਚ ਮੈਂ ਬਣਵਾਉਣਾ ਉਹਨੂੰ, ਉਹ ਰੋਡ ਮੈਂ ਪੱਕਾ ਕਰਾਉਣਾ, ਲਾਈਟਾਂ ਲੂਟਾਂ ਲਗਵਾਉਣਾ।
ਤੇਰਾ ਨਾਂ ਕੀ ਪੂਰਾ?
ਸਿਕੰਦਰ ਦਾਸ।
ਸਿਕੰਦਰ ਦਾਸ।
ਹਾਂ।
ਤੈਨੂੰ ਕਿੰਨਾ ਚਿਰ ਹੋ ਗਿਆ ਇੱਥੇ ਮਈਆਂ ਵਾਲੇ ਰਹਿੰਦੇ ਨੂੰ?
ਚਾਲੀ ਸਾਲ।
ਠੀਕ ਆ।
ਹਾਂਜੀ।
ਤੇ ਵੋਟ ਵੋਟਾਂ ਕਿੰਨੀਆਂ
ਤੇ ਵਾਪਸ
ਸਾਰੇ ਕੁਝ, vote card, Aadhaar card, B P L card, ਈਸ਼ਰਮ ਕਾਰਡ।
ਤੇਰੇ ਵੱਲ? ਤੇਰੀਆਂ ਵੋਟਾਂ ਕਿੰਨੀਆਂ ਤੇਰੀਆਂ ਪਿੰਡ 'ਚ?
ਮੇਰੇ ਵੋਟ ਹੈਗਾ ਤਿੰਨ ਸੌ।
ਤੇ ਤੈਨੂੰ ਤੇਰੇ ਵੱਲ ਕਿੰਨੇ ਬੰਦੇ ਆ, ਕਿੰਨੀ ਵੋਟ ਪੈ ਜੂ ਤੈਨੂੰ?
ਦੋ ਸੌ ਬੰਦੇ ਆ ਮੇਰੇ ਤਰਫ।
ਠੀਕ ਆ।
ਆਪਦੇ ਮਰਜ਼ੀ ਨਾਲ ਬਣਾਈ ਜਾਂਦਾ।
ਤੇ ਤੈਨੂੰ ਕਾਗਜ਼ ਭਰਨ 'ਚ ਕੋਈ ਅੜੀ- ਅੜਚਣ ਆਉਂਦੀ ਪਈ ਆ?
ਹਾਂ, ਡਿਕਚਨ ਮੈਨੂੰ ਆਇਆ ਕਾਗਜ਼ ਭਰਨ ਚ ਕੇ ਵੀ ਮੈਨੂੰ ਜਮਾ ਨਹੀਂ ਫਾਈਲ ਕਰਦਾ, ਸਾਰੇ ਕੰਮ ਓਕੇ ਹੋਇਆ ਪਿਆ ਹੈਗਾ।
ਠੀਕ ਆ। ਤੇ ਤੂੰ ਕਿਹੜੀ ਪਾਰਟੀ ਵੱਲੋਂ ਖੜਨ ਲੱਗਾ?
ਮੈਂ ਕੋਈ ਪਾਰਟੀ ਚ ਨਹੀਂ ਹੈਗਾ।
ਆਜ਼ਾਦ ਖੜਨ ਲੱਗਾ?
ਹਾਂ, ਆਪਦੇ ਕੋਈ ਪਾਰਟੀ ਚ ਨਹੀਂ ਮਤਲਾ ਹੈਗਾ, ਨਾ ਮਸਲਾ ਹੈਗਾ ਕੋਈ ਪਾਰਟੀ ਚ, ਨਾ ਕੋਈ ਲੈਣਾ ਦੇਣਾ ਕੋਈ ਪਾਰਟੀ ਚ ਆਪਦਾ।
ਠੀਕ ਠੀਕ ਆ।
ਹਾਂਜੀ।
ਠੀਕ ਹੈ ਜੀ, ਓਕੇ।
ਹਾਂਜੀ ਪੰਜਾਬੀ ਵੀਰੋ, ਤੇ ਆਪਣੀ ਵੀਡੀਓ ਤੁਸੀਂ ਦੇਖੀ ਤੇ ਵਿਚਾਰ ਦਿਓ। ਦੇਖੋ ਕਿੰਨੀ ਤਰੱਕੀ ਕਰਦੇ ਜਾ ਰਹੇ ਨੇ ਭਈਏ ਪੰਜਾਬ ਦੇ ਵਿੱਚ ਤੇ ਅਸੀਂ ਜਿਹੜੇ ਆ ਕੰਮਾਂ ਤੋਂ ਪਿੱਛੇ ਹਟਦੇ ਜਾ ਰਹੇ, ਇਸ ਕਰਕੇ ਕਾਮਯਾਬ ਨਹੀਂ ਹੋ ਰਹੇ। ਬਾਕੀ ਵਿਚਾਰ ਜ਼ਰੂਰ ਦਿਓ ਆਪਣੇ।